Waheguru ji ਕਾ khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਪਹਿਲਾ। ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਰਾਵੀ ਦੇ ਕਿਨਾਰੇ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਨਿਵਾਸ ਕਰ ਰਹੇ ਸਨ, ਉਸ ਸਮੇਂ ਗੁਰਸਿੱਖਾਂ ਦੇ ਪਰਥਾਏ ਇਹ ਪਾਵਨ ਸ਼ਬਦ ਉਚਾਰਨ ਕੀਤਾ। ਦੁਇ ਦੀਵੇ ਚਉਦਹ ਹਟਨਾਲੇ, ਜੇਤੇ ਜੀ ਤੇਤੇ ਵਣਜਾਰੇ। ਹੇ ਭਾਈ, ਇਸ ਇੱਕ ਬ੍ਰਹਿਮੰਡ ਵਿੱਚ ਦੋ ਚੰਦ ਤੇ ਸੂਰਜ ਦੀਵੇ ਕਹੀਏ ਦੀਪਕ ਹਨ ਅਤੇ 14 ਲੋਕਾਂ ਰੂਪੀ ਹਟਨਾਲੇ ਬਾਜ਼ਾਰ ਹਨ। ਜੇਤੇ ਕਹੀਏ ਜਿਤਨੇ ਇਹਨਾਂ ਲੋਕਾਂ ਵਿੱਚ ਜੀਵ ਹਨ, ਓਨੇ ਸਾਰੇ ਹੀ ਸ਼ੁਭ ਅਸ਼ੁਭ ਕਰਮਾਂ ਦੇ ਵਣਜਾਰੇ ਵਣਜ ਕਰਨ ਵਾਲੇ ਆਏ ਹਨ। ਖੁੱਲੇ ਹਟ ਹੋਆ ਵਾਪਾਰ, ਜੋ ਪਹੁੰਚੈ ਸੋ ਚੱਲਣ ਹਾਰ। 14 ਲੋਕਾਂ ਰੂਪੀ ਹਟ ਖੁੱਲੇ ਹੋਏ ਹਨ ਅਤੇ ਵਪਾਰ ਵੀ ਹੋ ਰਿਹਾ। ਭਾਵ ਜਿਵੇਂ ਖੁੱਲੇ ਬਾਜ਼ਾਰਾਂ ਵਿੱਚ ਕੋਈ ਆਦਮੀ ਕੁਝ ਖਰੀਦਦਾ ਅਤੇ ਕੋਈ ਕੁਝ ਖਰੀਦਦਾ ਹੈ, ਇਉਂ ਕੋਈ ਜੀਵ ਚੰਗਾ ਕਰਮ ਕਰਦਾ, ਕੋਈ ਮੰਦਾ ਕਰਮ ਕਰ ਰਿਹਾ। ਜੋ ਵੀ ਜੀਵ 14 ਲੋਕਾਂ ਰੂਪੀ ਬਾਜ਼ਾਰਾਂ ਵਿੱਚ ਪਹੁੰਚੇ ਆ, ਉਹ ਹੀ ਉਥੋਂ ਚੱਲਣਹਾਰ ਭਾਵ ਚੱਲਣ ਵਾਲੇ ਹੁੰਦੇ, ਭਾਵ ਇੱਕ ਦਿਨ ਮਰਨਾ ਜ਼ਰੂਰ ਹੁੰਦਾ। ਧਰਮ ਦਲਾਲ ਪਾਏ ਨੀਸਾਣ, ਨਾਨਕ ਨਾਮ ਲਾਹਾ ਪਰਵਾਣ। ਧਰਮ ਰਾਜਾ ਰੂਪੀ ਦਲਾਲ ਜੀਵਾਂ ਰੂਪੀ ਵਪਾਰੀਆਂ ਦੀ ਕਰਨੀ ਰੂਪ ਸੌਦੇ ਦੇ ਅਨੁਸਾਰ ਨਿਸ਼ਾਨੀ ਪਾਉਂਦਾ। ਨਿਸ਼ਾਨ ਤੋਂ ਭਾਵ ਨਿਸ਼ਾਨੀ ਪਾਉਂਦਾ ਵਾ ਮੱਥੇ ਉੱਪਰ ਪਏ ਹੋਏ ਨਿਸ਼ਾਨ ਲੇਖਾਂ ਅਨੁਸਾਰ ਧਰਮ ਰਾਜਾ ਦਲਾਲਗੀ ਕਰਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਜਿਸ ਜੀਵ ਰੂਪੀ ਵਪਾਰੀ ਨੇ ਨਾਮ ਦਾ ਲਾਹਾ ਨਫਾ ਖੱਟਿਆ, ਉਹੀ ਸੱਚੇ ਸ਼ਾਹੂਕਾਰ ਪ੍ਰਭੂ ਦੀ ਦਰਗਾਹ ਵਿੱਚ ਪ੍ਰਵਾਨ ਨਹੀਂ ਹੁੰਦਾ। ਘਰ ਆਏ ਵੱਜੀ ਵਾਧਾਈ, ਸੱਚ ਨਾਮ ਕੀ ਮਿਲੀ ਵਡਿਆਈ। ਜੋ ਨਾਮ ਦਾ ਲਾਹਾ ਖੱਟ ਕੇ ਸਰੂਪ ਰੂਪੀ ਘਰ ਵਿੱਚ ਆਉਂਦਾ, ਉਸ ਨੂੰ ਆਨੰਦ ਦੀ ਵਾਧਾਈ ਖੁਸ਼ੀ ਵੱਜੀ ਕਹੀਏ ਵੱਜਦੀ ਪ੍ਰਗਟ ਹੁੰਦੀ ਹੈ। ਉਸ ਨੂੰ ਸੱਚੇ ਪ੍ਰਭੂ ਦੇ ਨਾਮ ਦੀ ਪ੍ਰਾਪਤੀ ਰੂਪ ਵਡਿਆਈ ਸ਼ੋਭਾ ਮਿਲਦੀ ਹੈ। ਇਹ ਉਪਰੋਕਤ ਅਰਥ ਸਮਸ਼ਟੀ ਉਪਾਧੀ ਕਰਕੇ ਸਮਝਣਾ ਅਤੇ ਅੱਗੇ ਸਤਿਗੁਰੂ ਕਿਰਪਾ ਕਰਦੇ ਆ। ਮਹੱਲਾ ਪਹਿਲਾ। ਸਿੱਖਾਂ ਨੇ ਪ੍ਰਸ਼ਨ ਕੀਤਾ ਕਿ ਸਤਿਗੁਰੂ ਜੀ ਸੁਭਾਅ ਬਦਲਦੇ ਨਹੀਂ ਹਨ। ਤਦ ਉੱਤਰ ਵਿੱਚ ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਆ, ਰਾਤੀ ਹੋਵਨ ਕਾਲੀਆ ਸੁਪੇਦਾ ਸੇ ਵੰਨ। ਹੇ ਭਾਈ, ਜੇ ਰਾਤਾਂ ਬਹੁਤ ਕਾਲੀਆਂ ਘੁੱਪ ਹਨੇਰੇ ਵਾਲੀਆਂ ਹੋਣ, ਪਰ ਸਫੇਦਾ ਚਿੱਟੀਆਂ ਚੀਜ਼ਾਂ ਦੇ ਉਹੋ ਜਿਹੇ ਭਾਵ ਚਿੱਟੇ ਵੰਨ ਰੰਗ ਹੀ ਰਹਿੰਦੇ। ਦੇਹੁ ਬੱਗਾ ਤਪੈ ਘਣਾ ਕਾਲਿਆ ਕਾਲੇ ਵੰਨ।
ਬੱਗਾ ਚਿੱਟਾ ਦੇਹੋ ਦਿਨ ਭਾਵੇਂ ਘਣਾ ਬਹੁਤ ਤਪਦਾ ਹੋਵੇ, ਪਰ ਕਾਲੀਆਂ ਚੀਜ਼ਾਂ ਦੇ ਕਾਲੇ ਵੰਨ ਕੀਏ ਰੰਗ ਹੀ ਰਹਿੰਦੇ। ਭਾਵ ਦਿਨ ਚੜ੍ਹਨ ਨਾਲ ਕੋਈ ਰੰਗ ਨਹੀਂ ਬਦਲ ਜਾਂਦੇ। ਜੇ ਦਿਨ ਚੜ੍ਹਿਆ ਹੈ ਤਾਂ ਕਾਲਾ ਰੰਗ ਚਿੱਟਾ ਨਹੀਂ ਹੋ ਜਾਂਦਾ, ਉਹ ਕਾਲਾ ਹੀ ਰਹਿੰਦਾ ਹੈ। ਤੇ ਜੇ ਚਿੱਟਾ ਰੰਗ ਹੈ ਉਹ ਰਾਤ ਦੇ ਪੈਣ ਨਾਲ ਕਾਲਾ ਨਹੀਂ ਹੋ ਜਾਂਦਾ। ਅੰਧੇ ਅਕਲੀ ਬਾਹਰੇ ਮੂਰਖ ਅੰਧ ਗਿਆਨ। ਜੋ ਅੰਨੇ ਅਗਿਆਨੀ ਪੁਰਖ ਅਕਲ ਤੋਂ ਬਾਹਰੇ ਬਗੈਰ, ਉਹਨਾਂ ਮੂਰਖ ਬੇਸਮਝ ਪੁਰਸ਼ਾਂ ਦਾ ਅੰਧਤਾਈ ਵਾਲਾ ਹੀ ਗਿਆਨ ਹੈ। ਨਾਨਕ ਨਦਰੀ ਬਾਹਰੇ ਕਬਹਿ ਨ ਪਾਵਹਿ ਮਾਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਗੁਰੂ ਪਰਮੇਸ਼ਰ ਦੀ ਨਦਰੀ ਕਿਰਪਾ ਦ੍ਰਿਸ਼ਟੀ ਤੋਂ ਬਾਹਰ ਹਨ, ਉਹ ਕਦੇ ਵੀ ਲੋਕ ਪਰਲੋਕ ਵਿੱਚ ਮਾਣ ਆਦਰ ਸਤਿਕਾਰ ਨਹੀਂ ਪਾ ਸਕਦੇ। ਪੌੜੀ। ਕਾਇਆ ਕੋਟ ਰਚਾਇਆ ਹਰ ਸੱਚੈ ਆਪੇ। ਸੱਚੇ ਹਰ ਪਰਮੇਸ਼ਰ ਨੇ ਆਪ ਹੀ ਆਪਣੇ ਨਾਲ ਮੇਲਣ ਵਾਸਤੇ ਦੇਹ ਰੂਪੀ ਕੋਟ ਕਿਲਾ ਰਚਾਇਆ ਕਿ ਇਹ ਬਣਾਉਣਾ ਕੀਤਾ ਹੈ। ਇਕ ਦੂਜੈ ਭਾਇ ਖੁਆਇਨ ਹਉਮੈ ਵਿੱਚ ਵਿਆਪੇ। ਪਰੰਤੂ ਇੱਕ ਤੋਂ ਭਾਵ ਕਈਆਂ ਨੂੰ ਮਨੁੱਖਾ ਜਨਮ ਵਿੱਚ ਪਾ ਕੇ ਦਵੈਤ ਭਾਵ ਵਿੱਚ ਲਗਾ ਕਰਕੇ ਆਪਣੇ ਵੱਲੋਂ ਭੁਲਾਉਣਾ ਕੀਤਾ, ਉਹ ਹਉਮੈ ਹੰਗਤਾ ਮਮਤਾ ਵਿੱਚ ਹੀ ਲੱਗੇ ਫਿਰਦੇ ਆ। ਇਹੋ ਮਾਨਸ ਜਨਮ ਦੁਲੰਭ ਸਾ ਮਨਮੁਖ ਸੰਤਾਪੇ। ਇਹ ਮਾਨਸ ਮਨੁੱਖਾ ਜਨਮ ਬਹੁਤ ਦੁਲੰਭ ਕਠਨਤਾਈ ਨਾਲ ਲੱਭਾ ਹੈ, ਪਰ ਮਨਮੁਖ ਜੀਵ ਮਨਮੁਖਤਾ ਕਰਕੇ ਸੰਤਾਪੇ ਭਲੀ ਪ੍ਰਕਾਰ ਦੁਖੀ ਹੁੰਦੇ ਰਹਿੰਦੇ। ਜਿਸੇ ਆਪ ਬੁਝਾਏ ਸੋ ਬੁੱਝਸੀ ਜਿਸ ਸਤਿਗੁਰ ਥਾਪੇ। ਜਿਸ ਨੂੰ ਪ੍ਰਭੂ ਆਪ ਆਪਣੇ ਸਰੂਪ ਬੁਝਾਏ ਸਮਝਾਉਂਦਾ, ਉਹ ਹੀ ਬੁੱਝਸੀ ਸਮਝਦਾ ਹੈ। ਪਰ ਜਿਸ ਨੂੰ ਸਤਿਗੁਰੂ ਰੂਪ ਵਿੱਚ ਆਪ ਉਪਦੇਸ਼ ਸਰੂਪ ਵਿੱਚ ਸਥਿਤ ਕਰਦਾ ਹੈ। ਸਭ ਜਗ ਖੇਲ ਰਚਾਇਓਨ ਸਭ ਵਰਤੈ ਆਪੇ। ਪਰਮੇਸ਼ਰ ਨੇ ਸਾਰਾ ਸੰਸਾਰ ਇੱਕ ਖੇਡ ਦੀ ਨਿਆਈ ਰਚਾਉਣਾ ਕੀਤਾ ਅਤੇ ਆਪ ਹੀ ਸਾਰੇ ਜਗਤ ਵਿੱਚ ਵਰਤ ਰਿਹਾ, ਵਿਆਪਕ ਹੋ ਰਿਹਾ। ਸ਼ਲੋਕ ਮਹੱਲਾ ਪਹਿਲਾ। ਇੱਕ ਦਿਨ ਕੁਝ ਸਿੱਧ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਆਏ। ਉਹਨਾਂ ਨੇ ਨਮਸਕਾਰ ਕਰਕੇ ਕੁਝ ਪ੍ਰਸ਼ਨ ਕੀਤੇ ਕਿ ਮਹਾਰਾਜ ਜੀ, ਕਲਯੁਗ ਦਾ ਵਰਤਾਰਾ ਕਿਹੋ ਜਿਹਾ ਹੋਵੇਗਾ? ਤਾਂ ਉੱਤਰ ਵਿੱਚ ਸਤਿਗੁਰੂ ਜੀ ਪਾਵਨ ਉਪਦੇਸ਼ ਰਾਹੀਂ ਦੱਸ ਰਹੇ ਕਿ ਇਹੋ ਜਿਹਾ ਹੋਵੇਗਾ। ਚੋਰਾ ਜਾਰਾ ਰੰਡੀਆ ਕੁੱਟਣੀਆਂ ਦੀਵਾਨ।
ਹੇ ਭਾਈ, ਕਲਯੁਗ ਵਿੱਚ ਚੋਰੀ ਕਰਨ ਵਾਲਿਆਂ ਦਾ, ਜਾਰਾ ਵਿਭਚਾਰੀਆਂ ਤੇ ਰੰਡੀਆਂ ਵੇਸ਼ਵਾਵਾਂ ਕੁੱਟਣੀਆਂ ਭਾਵ ਫੱਫੇ ਕੁੱਟਣੀਆਂ ਵਿਭਚਾਰ ਕਰਾਉਣ ਵਾਲੀਆਂ ਦੀ ਕਚਹਿਰੀ ਲੱਗਿਆ ਕਰੇਗੀ। ਅਥਵਾ ਨਾਮ ਨਾ ਜਪਣ ਵਾਲੇ ਚੋਰ, ਜਾਰਾ ਵਿਭਚਾਰੀ ਭਾਵ ਦੇਵੀ ਦੇਵਤਿਆਂ ਦੀ ਉਪਾਸਨਾ ਕਰਨ ਵਾਲੇ, ਰੰਡੀਆਂ ਦੀ ਨਿਆਈਂ ਅਨੀਸ਼ਰਵਾਦੀ, ਫੱਫੇ ਕੁੱਟਣੀਆਂ ਦੀ ਨਿਆਈਂ ਸਤਸੰਗਤ ਵੱਲੋਂ ਹਟਾ ਕੇ ਭੂਤਾਂ ਪ੍ਰੇਤਾਂ ਦੀ ਉਪਾਸਨਾ ਵਿੱਚ ਲਾਉਣ ਵਾਲਿਆਂ ਦੀ ਪਾਤਸ਼ਾਹ ਕਹਿੰਦੇ ਸਭਾ ਲੱਗਿਆ ਕਰੇਗੀ। ਵੇ ਦੀਨਾ ਕੀ ਦੋਸਤੀ ਵੇ ਦੀਨਾ ਕਾ ਖਾਣ। ਵੇ ਦੀਨਾ ਤੋਂ ਭਾਵ ਬੇਧਰਮੀਆਂ ਦੀ ਹੀ ਆਪਸ ਵਿੱਚ ਦੋਸਤੀ ਮਿੱਤਰਤਾ ਹੋਵੇਗੀ ਅਤੇ ਵੇ ਦੀਨਾ ਤੋਂ ਭਾਵ ਬੇਧਰਮੀਆਂ ਦਾ ਹੀ ਆਪਸ ਵਿੱਚ ਖਾਣ ਪੀਣ ਹੋਵੇਗਾ। ਸਿਫਤੀ ਸਾਰ ਨ ਜਾਣਨੀ ਸਦਾ ਵਸੈ ਸੈਤਾਨ। ਪਾਤਸ਼ਾਹ ਫਰਮਾਉਂਦੇ, ਉਹ ਸਿਫਤੀ ਉਸਤਤੀ ਜੋਗ ਪਰਮੇਸ਼ਰ ਵਾ ਪਰਮੇਸ਼ਰ ਦੀ ਸਿਫਤ ਕਰਨ ਦੀ ਸਾਰ ਕਦਰ ਉੱਕਾ ਹੀ ਨਹੀਂ ਜਾਣਨਗੇ, ਹਮੇਸ਼ਾ ਸ਼ੈਤਾਨੀਆਂ ਚੰਚਲਤਾਈਆਂ ਵਿੱਚ ਹੀ ਵਸਦੇ ਰਹਿਣਗੇ ਵਾ ਉਹਨਾਂ ਦੇ ਮਨ ਵਿੱਚ ਹਮੇਸ਼ਾ ਸ਼ੈਤਾਨ ਕਾਮ ਆਦਿਕ ਵਿਕਾਰ ਹੀ ਵਸਦੇ ਹਨ। ਤਦੋਂ ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਜੇਕਰ ਇਹਨਾਂ ਨੂੰ ਸਮਝਾਈਏ ਤਾਂ ਸਮਝ ਜਾਣਗੇ ਜਾਂ ਨਹੀਂ? ਤਦੋਂ ਉਸ ਉੱਤਰ ਵਿੱਚ ਗੁਰੂ ਜੀ ਉਚਾਰਦੇ ਆ, ਗਧੋ ਚੰਦਨ ਖੌਲੀਐ ਭੀ ਸਾਹੂ ਸਿਓ ਪਾਣ। ਹੇ ਭਾਈ ਮਰਦਾਨਾ ਜੀ, ਜਿਵੇਂ ਗਧੋ ਭਾਵ ਖੋਤੇ ਨੂੰ, ਗਧੇ ਨੂੰ ਚੰਦਨ ਘਸਾ ਕੇ ਖੌਲੀਐ ਮਲਣਾ ਕਰੀਏ ਤਾਂ ਵੀ ਉਸ ਦਾ ਸਾਹੂ ਸੁਆਹ ਦੇ ਨਾਲ ਹੀ ਪੈਣਾ ਲਿਟਣਾ ਹੁੰਦਾ, ਕਿਉਂਕਿ ਗਧੇ ਦਾ ਪ੍ਰੇਮ ਹੀ ਸੁਆਹ ਨਾਲ ਹੈ, ਭਾਵ ਸੁਆਹ ਵਿੱਚ ਹੀ ਲੇਟ ਕੇ ਖੁਸ਼ ਰਹਿੰਦਾ। ਇਸੇ ਪ੍ਰਕਾਰ ਗਧੇ ਦੀ ਨਿਆਈਂ ਜੋ ਕਾਮੀ ਪੁਰਸ਼ ਆ, ਜੇਕਰ ਉਹਨਾਂ ਨੂੰ ਵਿਰਾਗ ਦੇ ਬਚਨ ਸੁਣਾਉਣ ਰੂਪ ਚੰਦਨ ਘਸਾ ਕੇ ਮਲ ਦੇਈਏ ਤਾਂ ਵੀ ਕਾਮੀ ਪੁਰਸ਼ਾਂ ਦੀ ਵਿਸ਼ੇ ਰੂਪੀ ਸੁਆਹ ਵਿੱਚ ਪੈਣ ਦੀ ਹੀ ਪ੍ਰੀਤੀ ਹੁੰਦੀ ਹੈ। ਅੱਗੇ ਸਤਿਗੁਰੂ ਸਾਹਿਬ ਜੀ ਇੱਕ ਜੁਲਾਹੇ ਦੀ ਸਾਖੀ ਦੁਆਰਾ ਦ੍ਰਿਸ਼ਟਾਂਤ ਦੇ ਕੇ ਬਾਹਜ ਭਾਵ ਸਮਝਾਉਂਦੇ ਆ ਕਿ ਜੁਲਾਹੇ ਦੀ ਸਾਖੀ, ਇੱਕ ਜੁਲਾਹੇ ਦੇ ਘਰ ਬਹੁਤ ਗਰੀਬੀ ਆ ਗਈ ਸੀ, ਜਿਸ ਗਰੀਬੀ ਕਰਕੇ ਉਹ ਬਹੁਤ ਦੁਖੀ ਸੀ। ਤਦ ਉਸਨੇ ਸੋਚਿਆ ਕਿ ਕੁਝ ਧਨ ਪਦਾਰਥ ਕਮਾਉਣ ਲਈ ਉੱਦਮ ਕਰਨਾ ਚਾਹੀਦਾ। ਇਹ ਵਿਚਾਰ ਕਰਕੇ ਉਹ ਆਪਣੇ ਦੇਸ਼ ਦੇ ਰਾਜੇ ਪਾਸ ਚਲਾ ਗਿਆ, ਜੋ ਰਾਜਾ ਬਹੁਤ ਹੀ ਸ਼ਰਾਬੀ ਰਹਿੰਦਾ ਸੀ, ਦਿਨ ਰਾਤ ਸ਼ਰਾਬ ਦੇ ਨਸ਼ੇ ਵਿੱਚ ਗਲਤਾਨ ਰਹਿੰਦਾ ਸੀ। ਜੁਲਾਹੇ ਨੇ ਉਸ ਰਾਜੇ ਪਾਸ ਜਾ ਕੇ ਬੇਨਤੀ ਕੀਤੀ ਕਿ ਪਾਤਸ਼ਾਹ ਸਲਾਮਤ, ਮੈਂ ਤੁਹਾਡੇ ਹੀ ਰਾਜ ਭਾਗ ਦੇ ਵਿੱਚ ਰਹਿਣ ਵਾਲਾ ਇੱਕ ਗਰੀਬ ਜਿਹਾ ਤੁਹਾਡਾ ਸੇਵਕ ਹਾਂ। ਮੇਰੇ ਅੰਦਰ ਇਹ ਵਿਚਾਰ ਆਈ ਹੈ ਕਿ ਮੈਂ ਆਪ ਜੀ ਦੇ ਵਾਸਤੇ ਇੱਕ ਬਹੁਤ ਹੀ ਸੁੰਦਰ ਪੱਗ ਲੈ ਕੇ ਆਵਾਂ, ਜਿਸ ਨੂੰ ਵੇਖ ਕੇ ਲੋਕ ਅਚਰਜ ਹੋ ਜਾਣ।
ਰਾਜੇ ਨੇ ਕਿਹਾ ਕਿ ਲੈ ਆ। ਤਦ ਜੁਲਾਹੇ ਨੇ ਕਿਹਾ ਕਿ ਮਹਾਰਾਜ, ਮੈਂ ਘਰੋਂ ਬਹੁਤ ਗਰੀਬ ਹਾਂ, ਸੰਦ ਸੂਤਰ ਆਦਿ ਖਰੀਦਣ ਵਾਸਤੇ ਕੁਝ ਰੁਪਏ ਚਾਹੀਦੇ। ਤਦ ਸ਼ਰਾਬ ਦੇ ਰੱਜੇ ਹੋਏ ਰਾਜੇ ਨੇ ਖਜ਼ਾਨਚੀ ਕੋਲੋਂ 10,000 ਰੁਪਏ ਜੁਲਾਹੇ ਨੂੰ ਦਵਾ ਦਿੱਤੇ। ਜੁਲਾਹੇ ਨੇ ਉਹ ਰੁਪਏ ਲਿਆ ਕੇ ਆਪਣਾ ਮਕਾਨ ਬਣਾ ਲਿਆ, ਜ਼ਮੀਨ ਜਾਇਦਾਦ ਖਰੀਦ ਲਈ, ਬਹੁਤ ਮੌਜਾਂ ਮਾਣਨ ਲੱਗਾ। ਕੁਝ ਸਮੇਂ ਬਾਅਦ ਰਾਜੇ ਨੇ ਆਪਣੇ ਵਜ਼ੀਰ ਨੂੰ ਕਿਹਾ, ਇੱਕ ਜੁਲਾਹਾ ਆਪਣੇ ਕੋਲੋਂ 10,000 ਰੁਪਏ ਮੇਰੀ ਪੱਗ ਬਣਾਉਣ ਵਾਸਤੇ ਲੈ ਗਿਆ ਸੀ, ਪਰ ਉਸਨੇ ਅਜੇ ਤੱਕ ਪੱਗ ਬਣਾ ਕੇ ਨਹੀਂ ਦਿੱਤੀ। ਤੁਸੀਂ ਜਾ ਕੇ ਉਸ ਕੋਲੋਂ ਪੱਗ ਲੈ ਕੇ ਆਓ। ਜਦੋਂ ਵਜ਼ੀਰ ਜੁਲਾਹੇ ਦੇ ਘਰ ਗਿਆ ਤਾਂ ਜੁਲਾਹਾ ਦੂਰ ਤੋਂ ਆਉਂਦੇ ਨੂੰ ਵੇਖ ਕੇ ਖਾਲੀ ਹੀ ਖੱਡੀ ਨੂੰ ਹਿਲਾਈ ਜਾਣ ਲੱਗ ਪਿਆ। ਉਹ ਵਜ਼ੀਰ ਨੂੰ ਕਹਿੰਦਾ, ਮੈਂ ਅਜੇ ਸੂਤ ਕੱਤ ਰਿਹਾ ਹਾਂ, ਸੂਤ ਬਹੁਤ ਬਰੀਕ ਹੈ, ਅਜੇ ਕੁਝ ਸਮਾਂ ਲੱਗੇਗਾ। ਫਿਰ ਮਹੀਨੇ ਬਾਅਦ ਜਦ ਦੁਬਾਰਾ ਖਜ਼ਾਨਚੀ ਨੂੰ ਭੇਜਿਆ ਤਾਂ ਜੁਲਾਹੇ ਨੇ ਉਸ ਨੂੰ ਕਿਹਾ ਕਿ ਅਜੇ ਮੈਂ ਤਾਣਾ ਤਣ ਰਿਹਾ ਹਾਂ। ਜਦ ਤੀਜੀ ਵਾਰ ਘੱਲਿਆ ਤਾਂ ਜੁਲਾਹੇ ਨੇ ਕਿਹਾ, ਮੈਂ ਅਜੇ ਕੱਪੜੇ ਨੂੰ ਕੱਛ ਮਿਣ ਰਿਹਾ ਹਾਂ। ਜਦੋਂ ਕੁਝ ਸਮੇਂ ਬਾਅਦ ਚੌਥਾ ਆਦਮੀ ਰਾਜੇ ਨੇ ਭੇਜਿਆ ਤਾਂ ਉਸ ਨੂੰ ਜੁਲਾਹੇ ਨੇ ਕਿਹਾ ਕਿ ਰਾਜੇ ਨੂੰ ਕਹੋ ਕਿ ਪੱਗ ਹੁਣ ਮੁਕੰਮਲ ਤਿਆਰ ਹੋ ਗਈ, ਤੁਸੀਂ ਕੋਈ ਹੀਰੇ ਜਵਾਹਰਾਤਾਂ ਨਾਲ ਸ਼ਿੰਗਾਰੀ ਹੋਈ ਸੰਦੂਕੜੀ ਭੇਜੋ, ਜਿਸ ਵਿੱਚ ਮੈਂ ਇਹ ਬੇਕੀਮਤੀ ਪੱਗ ਰੱਖ ਕੇ ਰਾਜੇ ਕੋਲ ਲੈ ਕੇ ਜਾਵਾਂ। ਰਾਜੇ ਨੇ ਉਹ ਵੀ ਭੇਜ ਦਿੱਤੀ। ਤਦੋਂ ਜੁਲਾਹੇ ਨੇ ਝੂਠ ਮੂਠ ਦੀ ਦਸਤਾਰ ਵਿੱਚ ਰੱਖ ਕੇ ਬਹੁਤ ਸ਼ਾਨੋ ਸ਼ੌਕਤ ਨਾਲ ਉਹ ਸੰਦੂਕੜੀ ਰਾਜੇ ਪਾਸ ਲੈ ਆਂਦੀ। ਸਾਰੇ ਹੀ ਰਾਜੇ ਦੀ ਇਸ ਪੱਗ ਨੂੰ ਦੇਖਣ ਲਈ ਉਤਾਵਲੇ ਸਨ। ਜੁਲਾਹੇ ਨੇ ਭਰੀ ਸਭਾ ਵਿੱਚ ਸੰਦੂਕੜੀ ਰੱਖ ਕੇ ਕਿਹਾ, ਮੈਂ ਆਪਣੇ ਪਾਤਸ਼ਾਹ ਸਲਾਮਤ ਦੇ ਲਈ ਬਹੁਤ ਮਿਹਨਤ ਕਰਕੇ ਇਹ ਅਦਭੁਤ ਪੱਗ ਬਣਾ ਕੇ ਲਿਆਂਦੀ ਹੈ, ਜਿਸ ਵਿੱਚ ਬਹੁਤ ਹੀ ਖਾਸੀਅਤ ਹੈ। ਇਸ ਦਾ ਸਿਰ ਉੱਪਰ ਕੋਈ ਭਾਰ ਵੀ ਨਹੀਂ ਲੱਗੇਗਾ, ਪਰੰਤੂ ਇਹ ਪੱਗ ਉਸ ਨੂੰ ਹੀ ਦ੍ਰਿਸ਼ਟੀ ਵਿੱਚ ਆਵੇਗੀ ਜੋ ਆਪਣੇ ਸਕੇ ਮਾਂ ਪਿਓ ਦਾ ਹੋਵੇਗਾ। ਜੋ ਹਰਾਮ ਦਾ ਹੋਵੇਗਾ ਉਸ ਨੂੰ ਇਹ ਅਦਭੁਤ ਪੱਗ ਨਜ਼ਰ ਨਹੀਂ ਆਵੇਗੀ। ਇਹ ਕਹਿ ਕੇ ਜੁਲਾਹੇ ਨੇ ਵਜ਼ੀਰ ਨੂੰ ਕਿਹਾ ਕਿ ਸਭ ਤੋਂ ਪਹਿਲਾਂ ਤੁਸੀਂ ਇਹ ਸੰਦੂਕੜੀ ਖੋਲ੍ਹੋ ਅਤੇ ਪੱਗ ਕੱਢ ਸਾਰੀ ਸਭਾ ਨੂੰ ਦਿਖਾਓ। ਜਦੋਂ ਵਜ਼ੀਰ ਨੇ ਸੰਦੂਕੜੀ ਖੋਲ੍ਹੀ ਤਾਂ ਉਸ ਵਿੱਚ ਕੁਝ ਵੀ ਨਹੀਂ ਸੀ। ਵਜ਼ੀਰ ਨੇ ਸੋਚਿਆ ਕਿ ਜੇਕਰ ਮੈਂ ਇਹ ਕਿਹਾ ਕਿ ਇਸ ਵਿੱਚ ਕੁਝ ਨਹੀਂ ਹੈ ਤਾਂ ਸਾਰੇ ਮੈਨੂੰ ਹਰਾਮ ਦਾ ਕਹਿਣਗੇ। ਇਹ ਵਿਚਾਰ ਕੇ ਸ਼ਰਮ ਦੇ ਮਾਰੇ ਨੇ ਝੂਠੀ ਹੀ ਖਾਲੀ ਹੱਥ ਸਾਰੀ ਸਭਾ ਨੂੰ ਦਿਖਾ ਕੇ ਕਿਹਾ ਕਿ ਦੇਖੋ ਰਾਜੇ ਦੀ ਪੱਗ ਕਿਤਨੀ ਸੁੰਦਰ ਹੈ। ਸਾਰੀ ਸਭਾ ਹੀ ਵਾਹ ਵਾਹ ਕਰ ਉੱਠੀ। ਫਿਰ ਜੁਲਾਹੇ ਨੇ ਰਾਜੇ ਨੂੰ ਕਿਹਾ, ਹੁਣ ਤੁਸੀਂ ਇਹ ਪੱਗ ਆਪਣੇ ਸਿਰ ਉੱਪਰ ਬੰਨੋ। ਰਾਜੇ ਨੇ ਕਿਹਾ ਕਿ ਪੱਗ ਤਾਂ ਮੈਨੂੰ ਵੀ ਦਿਸ ਨਹੀਂ ਰਹੀ, ਪਰ ਜੇ ਮੈਂ ਨਾ ਬੰਨੀ ਤਾਂ ਸਾਰੀ ਸਭਾ ਵਿੱਚ ਮੇਰਾ ਨਿਰਾਦਰ ਹੋ ਜਾਵੇਗਾ। ਇਉਂ ਵਿਚਾਰ ਕੇ 4-5 ਵਾਰੀ ਆਪਣੀਆਂ ਬਾਹਾਂ ਨੂੰ ਪੱਗ ਬੰਨ੍ਹਣ ਦੀ ਸ਼ਕਲ ਵਿੱਚ ਹਿਲਾਇਆ ਅਤੇ ਜੁਲਾਹੇ ਨੂੰ ਕਿਹਾ ਕਿ ਬਹੁਤ ਵਧੀਆ ਪੱਗ ਹੈ। ਇਉਂ ਜੁਲਾਹਾ ਝੂਠ ਬੋਲ ਕੇ ਰਾਜੇ ਨਾਲ ਠੱਗੀ ਕਰਕੇ ਚਲਾ ਗਿਆ। ਸੋ ਇਸੇ ਪ੍ਰਸੰਗ ਦਾ ਗੁਰੂ ਸਾਹਿਬ ਜੀ ਦ੍ਰਿਸ਼ਟਾਂਤ ਦਿੰਦੇ ਹੋਏ ਕਥਨ ਕਰਦੇ ਆ।
ਨਾਨਕ ਕੂੜੈ ਕੱਤਿਐ ਕੂੜਾ ਤਣੀਐ ਤਾਣ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੁਲਾਹੇ ਦਾ ਸੂਤ ਕੱਤਿਆ ਕੱਤਣਾ ਝੂਠਾ ਸੀ ਅਤੇ ਜੋ ਕਹਿੰਦਾ ਸੀ ਕਿ ਮੈਂ ਤਾਣਾ ਤਣਦਾ ਹਾਂ, ਇਹ ਵੀ ਝੂਠਾ ਹੀ ਕਿਹਾ ਸੀ। ਕੂੜਾ ਕੱਪੜ ਕੱਛੀਐ ਕੂੜਾ ਪਹਿਨਣ ਮਾਣ। ਜੋ ਉਸਨੇ ਕਿਹਾ ਸੀ ਕਿ ਮੈਂ ਕੱਪੜਾ ਕੱਛੀਐ ਕੱਛ ਮਿਣ ਰਿਹਾ, ਇਹ ਕਹਿਣਾ ਵੀ ਝੂਠਾ ਸੀ। ਜੋ ਰਾਜੇ ਨੇ ਸਿਰ ਤੇ ਦਸਤਾਰ ਬੰਨ੍ਹ ਕੇ ਕਿਹਾ ਬਹੁਤ ਵਧੀਆ ਹੈ ਅਤੇ ਲੋਕਾਂ ਨੇ ਵਾਹ ਵਾਹ ਕੀਤਾ ਕਿ ਰਾਜਾ ਬਹੁਤ ਫੱਬ ਰਿਹਾ, ਇਹ ਪਹਿਨਣ ਦਾ ਮਾਣ ਵੀ ਝੂਠਾ ਹੀ ਹੈ। ਸਤਿਗੁਰੂ ਜੀ ਫਰਮਾਉਂਦੇ ਆ, ਮਹੱਲਾ ਪਹਿਲਾ। ਬਾਂਗਾ ਬੁਰਗੂ ਸਿੰਘੀਆ ਨਾਲੇ ਮਿਲੀ ਕਲਾਣ। ਬਾਂਗਾਂ ਤੋਂ ਭਾਵ ਨਮਾਜ਼ ਦਾ ਸੱਦਾ ਦੇਣ ਵਾਲੇ ਮੁੱਲਾਂ, ਬੁਰਗੂ ਨਾਦ ਵਜਾਉਣ ਵਾਲੇ ਫਕੀਰਾਂ, ਸਿੰਘੀਆਂ ਹਿਰਨ ਦੇ ਸਿੰਗ ਦਾ ਵਾਜਾ ਵਜਾਉਣ ਵਾਲੇ ਜੋਗੀ ਅਤੇ ਇਹਨਾਂ ਦੇ ਨਾਲੇ ਸਾਥ ਹੀ ਕਲਾਣ ਜਸ ਗਾਉਣ ਵਾਲੇ ਮਰਾਸੀ ਮਿਲੇ ਆ। ਅਰਥਾਤ ਇਹ ਵੀ ਸਾਰੇ ਉਪਰੋਕਤ ਕਥਨ ਕੀਤੇ ਚੋਰਾਂ ਯਾਰਾਂ ਨਾਲ ਹੀ ਮਿਲ ਰਹੇ। ਇੱਕ ਦਾਤੇ ਇੱਕ ਮੰਗਤੇ ਨਾਮ ਤੇਰਾ ਪਰਵਾਣ। ਇਹਨਾਂ ਵਿੱਚੋਂ ਇੱਕ ਤਾਂ ਦਾਤਾਂ ਦੇਣ ਵਾਲੇ ਬਣੀ ਬੈਠੇ ਅਤੇ ਇੱਕ ਮੰਗਤੇ ਭਿਖਾਰੀ ਹਨ, ਪਰ ਸਾਨੂੰ ਤਾਂ ਹੇ ਪ੍ਰਭੂ ਤੇਰਾ ਨਾਮ ਹੀ ਪ੍ਰਵਾਨ ਪ੍ਰਮਾਣਿਕ ਹੈ। ਨਾਨਕ ਜਿਨੀ ਸੁਣ ਕੈ ਮੰਨਿਆ ਹਉ ਤਿਨਾ ਵਿਟਹੁ ਕੁਰਬਾਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਇਹ ਤੇਰਾ ਨਾਮ ਸਰਵਣ ਕਰਕੇ ਮੰਨਣਾ ਕੀਤਾ, ਉਹਨਾਂ ਦੇ ਵਿਟੋਂ ਉੱਪਰੋਂ ਮੈਂ ਕੁਰਬਾਨ ਬਲਿਹਾਰ ਜਾਂਦਾ ਹਾਂ। ਪੌੜੀ। ਮਾਇਆ ਮੋਹ ਸਭ ਕੂੜ ਹੈ ਕੂੜੋ ਹੋਇ ਗਿਆ। ਮਾਇਆ ਦਾ ਮੋਹ ਸਭ ਸਾਰਾ ਕੂੜ ਝੂਠਾ ਹੀ ਹੈ, ਅੰਤ ਨੂੰ ਵੀ ਕੂੜੋ ਝੂਠਾ ਹੀ ਹੋ ਗਿਆ ਜਾਵੇਗਾ। ਹਉਮੈ ਝਗੜਾ ਪਾਇਓਨ ਝਗੜੈ ਜਗ ਮੋਇਆ। ਪਾਤਸ਼ਾਹ ਫਰਮਾਉਂਦੇ ਹੰਗਤਾ ਮਮਤਾ ਕਰਕੇ ਮਰਨ ਦਾ ਝਗੜਾ ਬਖੇੜਾ ਪਾਇਆ ਹੋਇਆ, ਝਗੜੇ ਬਖੇੜੇ ਵਿੱਚ ਹੀ ਇਹ ਸੰਸਾਰ ਜਿਹੜਾ ਮਰ ਰਿਹਾ ਹੈ। ਪਾਤਸ਼ਾਹ ਫਰਮਾਉਂਦੇ ਗੁਰਮੁਖ ਝਗੜ ਚੁਕਾਇਓਨ ਇੱਕੋ ਰਵ ਰਹਿਆ। ਗੁਰਮੁਖ ਜਨਾਂ ਨੇ ਇਸ ਝਗੜ ਬਖੇੜੇ ਨੂੰ ਚੁਕਾ ਦਿੱਤਾ, ਕਿਉਂਕਿ ਉਹਨਾਂ ਨੇ ਸਾਰੇ ਇੱਕੋ ਰੱਬ ਵਿਆਪਕ ਹੋਰੇ ਪਰਮੇਸ਼ਰ ਨੂੰ ਨਿਸ਼ਚੈ ਕੀਤਾ। ਗੁਰਮੁਖ ਇੱਕ ਹਰੀ ਦੇ ਜਸ ਨੂੰ ਹੀ ਉਚਾਰਦੇ ਆ। ਸਭ ਆਤਮ ਰਾਮ ਪਛਾਣਿਆ ਭੌਜਲ ਤਰ ਗਿਆ। ਸਾਰੇ ਆਤਮਾ ਆਪ ਹੀ ਰਮਿਆ ਹੋਇਆ ਪਛਾਨਣਾ ਕੀਤਾ। ਇਸ ਪ੍ਰਕਾਰ ਗੁਰਮੁਖ ਭੌਜਲ ਸੰਸਾਰ ਸਮੁੰਦਰ ਨੂੰ ਤਰ ਗਏ। ਜੋਤ ਸਮਾਣੀ ਜੋਤ ਵਿੱਚ ਹਰ ਨਾਮ ਸਮਾਇਆ। ਉਹਨਾਂ ਗੁਰਮੁਖਾਂ ਦੀ ਪ੍ਰਤੱਖ ਜੋਤ ਅਦਵੈਤ ਜੋਤੀ ਵਿੱਚ ਸਮਾ ਗਈ, ਜਿਨ੍ਹਾਂ ਦਾ ਮਨ ਹਰੀ ਨਾਮ ਵਿੱਚ ਸਮਾਇਆ ਮਿਲਿਆ ਰਹਿੰਦਾ, ਭਾਵ ਹਰ ਵਕਤ ਨਾਮ ਜਪਦਾ ਰਹਿੰਦਾ ਹੈ। ਮਹੱਲਾ ਪਹਿਲਾ। ਸਤਿਗੁਰਾਂ ਅੱਗੇ ਬੇਨਤੀ ਕਰਨ ਦਾ ਢੰਗ ਦੱਸਦੇ ਹੋਏ ਫਰਮਾਉਂਦੇ ਆ, ਸਤਿਗੁਰ ਭੀਖਿਆ ਦੇਹ ਮੈਂ ਤੂੰ ਸਮਰੱਥ ਦਾਤਾਰ। ਹੇ ਸਤਿਗੁਰੂ ਅਕਾਲ ਪੁਰਖ ਜੀ, ਮੈਨੂੰ ਨਾਮ ਦੀ ਭਿਕਸ਼ਾ ਦੇਣਾ ਕਰ। ਤੂੰ ਸਮਰੱਥ ਸਰਬ ਸ਼ਕਤੀਵਾਨ ਤੇ ਸਭ ਪਦਾਰਥਾਂ ਦਾ ਦਾਤਾਰ ਕਹੀਏ ਦਾਤਾ ਹੈ। ਹਉਮੈ ਗਰਬ ਨਿਵਾਰੀਐ ਕਾਮ ਕ੍ਰੋਧ ਅਹੰਕਾਰ। ਜਿਸ ਨਾਮ ਕਰਕੇ ਕਾਮ ਕ੍ਰੋਧ ਗੁਣਾਂ ਦਾ ਅਹੰਕਾਰ, ਅਭਿਮਾਨ, ਸਰੀਰ ਦੀ ਹਉਮੈ, ਹੰਗਤਾ ਮਮਤਾ ਅਤੇ ਧਨ ਆਦਿ ਦਾ ਗਰਬ ਹੰਕਾਰ ਵੀ ਨਿਵਰਤ ਕਰ ਲਈਏ। ਵਾ ਗੁਰੂ ਸਾਹਿਬ ਜੀ ਅੱਗੇ ਕਹਿੰਦੇ ਕਿ ਹੇ ਗੁਰਸਿੱਖ, ਪਹਿਲਾਂ ਕਾਮ ਕ੍ਰੋਧ ਹੰਕਾਰ ਹਉਮੈ ਤੇ ਗੁਣਾਂ ਆਦਿ ਦਾ ਹੰਕਾਰ ਨਿਵਰਤ ਕਰ ਤਾਂ ਨਾਮ ਦੀ ਭਿੱਖਿਆ ਪ੍ਰਾਪਤ ਹੋਵੇਗੀ। ਲਬ ਲੋਭ ਪਰਜਾਲੀਐ ਨਾਮ ਮਿਲੈ ਆਧਾਰ। ਹੇ ਸਤਿਗੁਰੂ ਅਕਾਲ ਪੁਰਖ ਜੀ, ਜੇਕਰ ਤੇਰੇ ਨਾਮ ਦਾ ਆਧਾਰ ਆਸਰਾ ਮਿਲ ਜਾਵੇ ਤਾਂ ਖਾਣ ਦਾ ਲਬ ਅਤੇ ਜੋੜਨ ਦਾ ਲੋਭ ਲਾਲਚ ਪਰ ਵਿਸ਼ੇਸ਼ ਕਰਕੇ ਜਾਲੀਐ ਸਾੜ ਦੇਈਏ, ਪਰਜਾਲੀਐ। ਅਹਨਿਸ ਨਵਤਨ ਨਿਰਮਲਾ ਮੈਲਾ ਕਬਹੂ ਨ ਹੋਏ। ਹਰੀ ਦਾ ਨਾਮ ਅਹਨਿਸ ਰਾਤ ਦਿਨ ਨਵਤਨ ਹੁੰਦਾ ਨਵੀਨ ਸਰੂਪ ਤੇ ਨਿਰਮਲਾ ਉਜਲ ਸਰੂਪ ਹੈ, ਜੋ ਕਬਹੂ ਤੋਂ ਭਾਵ ਕਦੇ ਵੀ ਮਲੀਨ ਨਹੀਂ ਹੁੰਦਾ। ਨਾਨਕ ਇਹ ਬਿਧ ਛੁੱਟੀਐ ਨਦਰ ਤੇਰੀ ਸੁਖ ਹੋਏ। ਪਾਤਸ਼ਾਹ ਫਰਮਾਉਂਦੇ ਆ ਕਿ ਇਹ ਬਿਧ ਤਰੀਕੇ ਨਾਲ ਮੁਕਤ ਹੋਈਦਾ ਹੈ। ਗੁਰੂ ਜੀ ਤੇਰੀ ਨਦਰ ਕਿਰਪਾ ਦ੍ਰਿਸ਼ਟੀ ਕਰਕੇ ਹੀ ਆਤਮਿਕ ਸੁਖ ਆਨੰਦ ਪ੍ਰਾਪਤ ਹੁੰਦਾ। ਮਹੱਲਾ ਪਹਿਲਾ। ਇੱਕੋ ਕੰਤ ਸਬਾਈਆ ਜਿਤੀ ਦਰ ਖੜੀਆਹ। ਜਿਤਨੀਆਂ ਵੀ ਮਹਾਤਮਾ ਰੂਪ sakhiyan ਪਰਮੇਸ਼ਰ ਪਤੀ ਦੇ ਸਾਧ ਸੰਗਤ ਸੰਸਾਰ ਰੂਪੀ ਦੁਆਰ ਵਿੱਚ ਖੜੀਆਹ ਖਲੋਤੀਆਂ ਸਮਾਹਤ ਚਿੱਤ ਹੋ ਕੇ ਸਥਿਤ ਹਨ, ਉਹਨਾਂ ਸਬਾਈਆ ਸਾਰੀਆਂ ਦਾ ਕੰਤ ਪਤੀ ਪਰਮੇਸ਼ਰ ਇੱਕ ਅਕਾਲ ਪੁਰਖ ਹੀ ਹੈ। ਨਾਨਕ ਕੰਤੈ ਰਤੀਆ ਪੁੱਛੈ ਬਾਤੜੀ ਆਹ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਜੋ ਕੰਤੈ ਪਤੀ ਅਕਾਲ ਪੁਰਖ ਦੇ ਪ੍ਰੇਮ ਆਨੰਦ ਵਿੱਚ ਰੰਗੀਆਂ ਗਈਆਂ, ਉਹਨਾਂ ਮਹਾਤਮਾ ਰੂਪ sakhiyan ਕੋਲੋਂ ਜਗਿਆਸੂ ਰੂਪ sakhiyan ਉਸ ਪਤੀ ਪਰਮੇਸ਼ਰ ਦੀ ਪ੍ਰਾਪਤੀ ਬਾਰੇ ਬਾਤੜੀ ਆਹ ਗੱਲਾਂ ਬਾਤਾਂ ਪੁੱਛਦੀਆਂ। ਮਹੱਲਾ ਪਹਿਲਾ। ਸਭੇ ਕੰਤੈ ਰਤੀਆ ਮੈਂ ਦੁਹਾਗਣ ਕਿਤ। ਸਾਰੀਆਂ ਮਹਾਤਮਾ ਰੂਪ sakhiyan ਕੰਤੈ ਪਤੀ ਪਰਮੇਸ਼ਰ ਦੇ ਪ੍ਰੇਮ ਆਨੰਦ ਵਿੱਚ ਰੰਗੀਆਂ ਹੋਈਆਂ, ਉਹਨਾਂ ਸੁਹਾਗਵੰਤੀਆਂ ਦੇ ਸਾਹਮਣੇ ਮੈਂ ਦੁਹਾਗਣ ਛੁੱਟੜ ਕਿਸ ਗਿਣਤੀ ਵਿੱਚ ਹਾਂ। ਮੈਂ ਤਨ ਅਵਗਣ ਏਤੜੇ ਖਸਮ ਨ ਫੇਰੇ ਚਿੱਤ। ਮੇਰੇ ਤਨ ਸਰੀਰ ਵਿੱਚ ਇਤਨੇ ਕੁ ਔਗਣ ਗੁਨਾਹ ਵਾਂ ਕਿ ਖਸਮ ਪਤੀ ਅਕਾਲ ਪੁਰਖ ਮੇਰੇ ਵੱਲ ਆਪਣਾ ਚਿੱਤ ਹੀ ਨਹੀਂ ਫੇਰਦਾ। ਮਹੱਲਾ ਪਹਿਲਾ। ਹਉ ਬਲਿਹਾਰੀ ਤਿਨ ਕੋ ਸਿਫਤ ਜਿਨਾ ਦੈ ਬਾਤ।
ਹਉ ਤੋਂ ਭਾਵ ਮੈਂ ਉਹਨਾਂ ਤਾਈਂ ਬਲਿਹਾਰ ਕੁਰਬਾਨ ਜਾਂਦੀ ਜਿਨ੍ਹਾਂ ਦੇ ਵਾਤ ਮੂੰਹ ਵਿੱਚ ਵਾਹਿਗੁਰੂ ਦੀ ਸਿਫਤ ਉਸਤਤੀ ਵਸਦੀ, ਅਥਵਾ ਜਿਨ੍ਹਾਂ ਦੇ ਹਿਰਦੇ ਵਿੱਚ ਅੰਮ੍ਰਿਤ ਨਾਮ ਦੀ ਸਿਫਤ ਹੈ ਵਾ ਸਿਫਤੀ ਰੂਪ ਅੰਮ੍ਰਿਤ ਹੈ। ਸਭ ਰਾਤੀ ਸੁਹਾਗਣੀ ਇੱਕ ਮੈਂ ਦੁਹਾਗਣ ਰਾਤ। ਸਾਰੀਆਂ ਸੁਹਾਗਵੰਤੀਆਂ ਮਹਾਤਮਾ ਰੂਪ sakhiyan ਨੂੰ ਅਵਸਥਾ ਰੂਪੀ ਰਾਤਾਂ ਦਿੱਤੀਆਂ ਹਨ ਵਾ ਸਭ ਮਹਾਤਮਾ ਰੂਪੀ ਸੁਹਾਗਵੰਤੀਆਂ ਤੇਰੇ ਵਿੱਚ ਰਤੀਆਂ ਹੋਈਆਂ। ਮੈਂ ਦੁਹਾਗਣ ਛੁੱਟੜ ਨੂੰ ਵੀ ਇੱਕ ਰਾਤੀ ਸਾਖਸ਼ਾਤ ਹੋਣਾ ਕਰ ਵਾ ਇੱਕ ਅਵਸਥਾ ਰੂਪੀ ਰਾਤ ਦੇਣਾ ਕਰ। ਪੌੜੀ। ਦਰ ਮੰਗਤ ਜਾਚੈ ਦਾਨ ਹਰ ਦੀਜੈ ਕਿਰਪਾ ਕਰ। ਹੇ ਹਰ ਵਾਹਿਗੁਰੂ ਪਰਮੇਸ਼ਰ, ਮੈਂ ਮੰਗਤ ਭਿਖਾਰੀ ਤੇਰੇ ਸਾਧ ਸੰਗਤ ਰੂਪੀ ਦਰ ਦੁਆਰੇ ਤੋਂ ਨਾਮ ਰੂਪੀ ਦਾਨ ਖੈਰਾਤ ਮੰਗਦਾ ਹਾਂ। ਤੂੰ ਕਿਰਪਾ ਮਿਹਰ ਕਰਕੇ ਮੈਨੂੰ ਦਾਨ ਦੇਣਾ ਕਰ। ਗੁਰਮੁਖ ਲੇਹੁ ਮਿਲਾਏ ਜਨ ਪਾਵੈ ਨਾਮ ਹਰ। ਮੈਨੂੰ ਗੁਰਮੁਖ ਜਨਾਂ ਦੀ ਸੰਗਤ ਵਿੱਚ ਮਿਲਾ ਲਵੋ ਵਾ ਜਿਵੇਂ ਗੁਰਮੁਖਾਂ ਨੂੰ ਨਾਮ ਰੂਪੀ ਆਪਣੇ ਸਰੂਪ ਵਿੱਚ ਮੇਲ ਲਿਆ, ਇਉਂ ਮੈਨੂੰ ਵੀ ਮੇਲ ਲਵੋ ਹੇ ਹਰੀ, ਤਾਂ ਜੋ ਗੁਰਮੁਖਾਂ ਦੀ ਸੰਗਤ ਦੁਆਰਾ ਮੈਂ ਜਨ ਦਾਸ ਤੇਰਾ ਨਾਮ ਪ੍ਰਾਪਤ ਕਰ ਲਵਾਂ। ਅਨਹਦ ਸ਼ਬਦ ਵਜਾਏ ਜੋਤੀ ਜੋਤ ਧਰ। ਅਨਹਦ ਇੱਕ ਰਸ ਸ਼ਬਦ ਦਾ ਅਜਪਾ ਜਾਪ ਮੇਰੇ ਹਿਰਦੇ ਅੰਦਰ ਵਜਾਏ ਪ੍ਰਗਟ ਕਰ ਦੇਵੋ। ਮੇਰੀ ਪ੍ਰਤੱਖ ਜੋਤ ਨੂੰ ਆਪਣੀ ਅਦਵੈਤ ਆਨੰਦ ਜੋਤ ਵਿੱਚ ਮਿਲਾ ਕੇ ਧਾਰ ਰੱਖ ਲਵੋ ਵਾ ਮੇਰੀ ਜੋਤੀ ਬੁੱਧੀ ਵਿੱਚ ਆਪਣੇ ਸਰੂਪ ਦਾ ਜੋਤ ਪ੍ਰਕਾਸ਼ ਰੱਖਣਾ ਕਰੋ। ਹਿਰਦੈ ਹਰ ਗੁਣ ਗਾਇ ਜੈ ਜੈ ਸ਼ਬਦ ਹਰ। ਹੇ ਹਰ ਹਰੀ, ਹਿਰਦੈ ਮਨ ਵਿੱਚ ਤੇਰੇ ਹੀ ਗੁਣ ਗਾਇਨ ਕਰਾਂ। ਹੇ ਹਰ ਹਰੀ, ਰਸਨਾ ਕਰਕੇ ਵੀ ਤੇਰੀ ਜੈ ਜੈਕਾਰ ਦੇ ਸ਼ਬਦ ਉਚਾਰਨ ਕਰਾਂ। ਜਗ ਮਹਿ ਵਰਤੈ ਆਪ ਹਰ ਸੇਤੀ ਪ੍ਰੀਤ ਕਰ। ਪਾਤਸ਼ਾਹ ਫਰਮਾਉਂਦੇ, ਹੇ ਹਰੀ, ਤੂੰ ਆਪ ਹੀ ਸਾਰੇ ਸੰਸਾਰ ਵਿੱਚ ਵਰਤ ਰਿਹਾ, ਇਸ ਲਈ ਹੇ ਹਰੀ ਵਾਹਿਗੁਰੂ, ਤੇਰੇ ਸੇਤੀ ਹੁੰਦਾ ਨਾਲ ਹੀ ਪ੍ਰੀਤੀ ਕਰਦਾ ਹਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।